ਹੁਣ ਆਵਾਜ਼ ਆ ਰਹੀ ਹੈ? I hope ਕਿ ਹੁਣ ਆਵਾਜ਼ ਆ ਗਈ ਹੋਊਗੀ। Actually, the wire was not connected. Yes, the audio input wire was not connected. ਬਸ ਹੁਣ ਮੈਂ ਕਨੈਕਟ ਕੀਤੀ ਹੈ, ਤਾਂ ਤੁਸੀਂ ਇੱਕ ਵਾਰੀ ਦੱਸੋ, ਆਵਾਜ਼ ਆ ਚੁੱਕੀ ਹੈ? ਮੈਨੂੰ ਪਤਾ ਆ ਗਈ ਹੋਣੀ ਆ। ਤਾਂ ਆਪਾਂ ਇੱਦਾਂ ਕਰਦੇ ਹਾਂ, ਇੱਕ ਵਾਰੀ ਫਿਰ ਤੋਂ ਦੇਖਦੇ ਹਾਂ ਕਿ ਇਹ ਵਾਲੀ ਕਲਾਸ ਜਿਹੜੀ ਹੈ, ਇਹ ਦੋ ਪੇਪਰਾਂ ਦੇ ਲਈ ਤਾਂ ਐਟ ਪ੍ਰੈਜ਼ੈਂਟ ਅਗਰ ਆਪਾਂ ਗੱਲ ਕਰੀਏ ਬਹੁਤ ਇੰਪੋਰਟੈਂਟ ਹੈ। ਇੱਕ ਤਾਂ ਤੁਹਾਡਾ ਜਿਹੜਾ P C S ਦਾ ਦੋ ਹਜ਼ਾਰ ਪੱਚੀ ਦਾ ਪੇਪਰ ਆ ਰਿਹਾ ਉਹ, ਤੇ ਦੂਸਰਾ R P S C ਦਾ ਜਿਹੜਾ ਐਗਜ਼ਾਮ ਆਇਆ, ਰਾਈਟ? ਇਹਨਾਂ ਦੋਨਾਂ ਹੀ ਕਲਾਸਿਸ ਦੇ ਲਈ ਇਹ, ਸੌਰੀ, ਪੇਪਰਾਂ ਦੇ ਲਈ ਇਹ ਵਾਲੀ ਕਲਾਸ ਇੰਪੋਰਟੈਂਟ ਰਹੂਗੀ। ਤੁਹਾਨੂੰ ਪਤਾ ਹੀ ਹੈ ਕਿ ਅਗਰ ਆਪਾਂ ਪੰਜਾਬ ਦੇ ਪੇਪਰ ਦੀ ਤਿਆਰੀ ਕਰਦੇ ਪਏ ਹਾਂ, ਚਾਹੇ ਪੇਪਰ ਕੋਈ ਵੀ ਹੋਵੇ, ਤੁਸੀਂ ਛੋਟੇ ਤੋਂ ਛੋਟੇ ਲੈਵਲ ਦਾ, ਯਾਨੀ ਆਂਗਨਵਾੜੀ ਵਰਕਰ ਦੇ ਪੇਪਰ ਤੋਂ ਲੈ ਕੇ ਅਗਰ ਤੁਸੀਂ P C S, U P S C level ਤੱਕ ਦੇ ਪੇਪਰ ਤੱਕ ਜਾਓਗੇ, ਤੁਹਾਨੂੰ ਪਤਾ ਹੈ ਪੰਜਾਬੀ ਉਹਦੇ ਵਿੱਚ ਕੰਪਲਸਰੀ ਹੋ ਚੁੱਕੀ ਹੈ ਕਿ ਤੁਹਾਨੂੰ ਪੰਜਾਬ ਦੇ ਵਿੱਚ ਜੌਬ ਕਰਨ ਲਈ ਐਟਲੀਸਟ ਪੰਜਾਬੀ ਕਰਨੀ ਪੈਣੀ ਹੈ, ਰਾਈਟ? ਸੋ ਇਹ ਤੁਸੀਂ ਕਰਨ ਦੇ ਲਈ ਤੁਸੀਂ ਪੰਜਾਬੀ ਦੀਆਂ ਕਲਾਸਿਸ ਲੈ ਸਕਦੇ ਹੋ, ਜਿਹੜੀਆਂ ਕਿ ਡੇਲੀ ਅਸੀਂ ਸਾਢੇ ਅੱਠ ਵਜੇ ਕਰਦੇ ਹਾਂ। ਓਕੇ, ਇਹਦੇ ਵਿੱਚ ਅਸੀਂ ਕਰੀਦੇ ਆ ਐਮਸੀਕਿਊਜ਼ ਐਂਡ ਉਹਨਾਂ ਦੇ ਨਾਲ ਰਿਲੇਟਡ ਜਿੰਨੇ ਵੀ ਬੇਸਿਕ ਫੈਕਟਸ ਹੁੰਦੇ ਨੇ, ਉਹ ਵੀ ਡਿਸਕਸ ਕਰੀਦੇ ਆ। ਕਾਹਦੇ ਲਈ? ਇਕੱਲੇ ਐਮਸੀਕਿਊ ਕਰਕੇ ਤਾਂ ਆਪਾਂ ਪੇਪਰ ਨਹੀਂ ਨਾ ਕਲੀਅਰ ਕਰ ਸਕਦੇ, ਰਾਈਟ? ਤਾਂ ਤੁਹਾਨੂੰ ਉਹਨਾਂ ਦੇ ਪਿਛਲੀ ਸਾਰੀ ਸਾਰੀ ਜਾਣਕਾਰੀ ਹੈ, ਉਹ ਵੀ ਪਤਾ ਹੋਣੀ ਚਾਹੀਦੀ ਹੈ। ਇਸ ਕਰਕੇ ਬੇਸਿਕ ਜਾਣਕਾਰੀ ਵੀ ਨਾਲ ਦੇ ਨਾਲ ਹੀ ਮਿਲੂਗੀ, ਐਕਸਟਰਾ ਫੈਕਟਸ ਵੀ ਮਿਲਣਗੇ, ਰਾਈਟ? ਐਂਡ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੈਸੇ ਸਪੈਸੀਫਿਕਲੀ ਪੀਸੀਐਸ ਤੇ ਆਰਪੀਐਸਸੀ ਨੂੰ ਹੀ ਕੰਸੀਡਰ ਕਰ ਰਹੇ ਹਾਂ, ਬਟ ਇਹ ਯਾਦ ਰੱਖਣਾ ਹੈ ਕਿ ਇਹ ਵਾਲੀਆਂ ਕਲਾਸਿਸ ਹਰ ਇੱਕ ਪੰਜਾਬੀ ਦੇ ਪੇਪਰ ਦੇ ਲਈ ਇੰਪੋਰਟੈਂਟ ਹੋਣਗੀਆਂ। ਤਾਂ ਇਸ ਲਈ ਅਗਰ ਤੁਸੀਂ ਕੋਈ ਵੀ ਪੰਜਾਬੀ ਦਾ ਜਾਂ ਪੰਜਾਬ ਦਾ ਪੇਪਰ ਤਿਆਰ ਕਰਦੇ ਪਏ ਹੋ, ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਜਿੱਥੇ ਤੁਹਾਨੂੰ ਮਿਲਦੀ ਹੈ ਡੇਲੀ ਸਾਢੇ ਅੱਠ ਵਜੇ ਲਾਈਵ ਕਲਾਸ। ਐਂਡ ਅੱਜ ਦਾ ਜਿਹੜਾ ਸਾਡਾ ਟੌਪਿਕ ਰਹੇਗਾ, ਇਹ ਵੀ ਸਾਡੀ ਪੰਜਾਬੀ ਵਿਆਕਰਨ ਦਾ ਹੀ ਟੌਪਿਕ ਹੈ, ਜਿਸ ਦੇ ਵਿੱਚ ਅਸੀਂ ਤੁਹਾਡਾ ਸਭ ਤੋਂ ਪਹਿਲਾ ਵਾਲਾ topic secondary and senior secondary level ਦਾ ਜਿਹੜਾ ਦਿੱਤਾ ਹੋਇਆ ਹੈ, ਭਾਸ਼ਾ ਅਤੇ ਪੰਜਾਬੀ ਭਾਸ਼ਾ, ਉਸ ਨੂੰ ਕਵਰ ਕਰਾਂਗੇ। ਸਪੈਸੀਫਿਕ ਅਗਰ ਮੈਂ ਗੱਲ ਕਰਾਂ ਤਾਂ ਇਸ ਦੇ ਵਿੱਚ ਅਸੀਂ ਵਿਆਕਰਨ ਦੇ ਸਿਧਾਂਤ ਤੇ ਸੰਕਲਪਾਂ ਦੇ ਬਾਰੇ ਵਿੱਚ ਗੱਲ ਕਰਨੀ ਹੈ, ਠੀਕ ਹੈ ਜੀ? ਚਲੋ ਸ਼ੁਰੂ ਕਰੀਏ। ਉਸ ਤੋਂ ਪਹਿਲਾਂ ਦੱਸਦੇ ਹਾਂ ਕਿ ਅਗਰ ਤੁਸੀਂ Punjabi, history, political science, geography, English ਜਾਂ ਫਿਰ ਪੀਸੀਐਸ ਦੀ ਜਨਰਲ ਸਟੱਡੀ ਦਾ ਕੋਈ ਵੀ ਪੇਪਰ ਤਿਆਰ ਕਰਨਾ ਹੈ, ਤਾਂ ਉਸ ਦੇ ਲਈ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਪਰ ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ, ਠੀਕ ਹੈ ਜੀ? ਇਹ ਹੈਗਾ ਆ ਪੇਡ ਬੈਚ ਦੇ ਲਈ, ਓਕੇ, ਜਿੱਥੇ ਤੁਹਾਨੂੰ ਸਾਡੇ ਸਾਰੇ ਬੈਚਸ ਦੀ ਜਾਣਕਾਰੀ ਮਿਲ ਜਾਊਗੀ। ਐਂਡ ਅਗਰ ਤੁਸੀਂ YouTube ਦੇ ਉੱਪਰ ਮਿਲਣ ਵਾਲੀਆਂ ਫ੍ਰੀ ਕਲਾਸਿਸ ਦੀ ਫਰਦਰ ਅਪਡੇਟ ਲੈਣੀ ਹੈ, ਤਾਂ Telegram group ਨੂੰ ਜ਼ਰੂਰ ਜੁਆਇਨ ਕਰ ਲੈਣਾ। ਓਕੇ, ਚਲੋ ਸਟਾਰਟ ਕਰਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਤੋਂ। ਕੁਐਸਚਨ ਹੈਗਾ ਜੀ, ਦੁਨੀ ਚੰਦਰ ਦੁਆਰਾ ਰਚਿਤ ਪੰਜਾਬੀ ਭਾਸ਼ਾ ਦਾ ਵਿਆਕਰਣ ਕਿਸ ਯੂਨੀਵਰਸਿਟੀ ਨੇ ਪ੍ਰਕਾਸ਼ਿਤ ਕੀਤਾ? Punjabi University Patiala, Punjab University Chandigarh, Guru Nanak Dev University Amritsar, Lovely University Jalandhar. ਹਾਂਜੀ, ਪਹਿਲੇ ਕੁਐਸਚਨ ਦੇ ਲਈ ਆਨਸਰ ਕਰਨਾ ਹੈ ਦੁਨੀ ਚੰਦਰ ਦੁਆਰਾ ਰਚਿਤ ਪੰਜਾਬੀ ਭਾਸ਼ਾ ਦੇ ਵਿਆਕਰਣ ਦੇ ਬਾਰੇ। ਉੱਤਰ ਕਰੋ ਤੇ ਪ੍ਰਸ਼ਨ ਦਾ ਨੰਬਰ ਜ਼ਰੂਰ ਪਾ ਦਿਓ, ਠੀਕ ਹੈ ਜੀ? ਚਲੋ ਆਨਸਰ ਕਰੋ ਪਹਿਲੇ ਕੁਐਸਚਨ ਦੇ ਲਈ ਤੇ ਜਲਦੀ ਤੋਂ ਜਲਦੀ ਪਲੀਜ਼ ਸੈਸ਼ਨ ਨੂੰ ਸ਼ੇਅਰ ਕਰ ਦਿਓ, ਓਕੇ? ਐਂਡ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਸੀਂ ਸੈਸ਼ਨ ਦੇਖਦੇ ਵੀ ਹੋ, ਲਾਈਕ ਵੀ ਕਰਦੇ ਹੋ, ਪਰ ਸਬਸਕ੍ਰਾਈਬ ਨਹੀਂ ਕਰਦੇ। ਐਦਾਂ ਚੈਨਲ ਨੂੰ ਰੀਚ ਨਹੀਂ ਮਿਲਣੀ, ਠੀਕ ਹੈ? ਚਲੋ, ਪਹਿਲੇ ਦੇ ਲਈ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬੋਲ ਰਹੇ ਹੋ। ਦੇਖੀਏ ਫਿਰ ਪਹਿਲਾ ਉੱਤਰ ਬਹੁਤ ਵਧੀਆ, ਬਿਲਕੁਲ ਸਹੀ ਹੈ। ਇਸ ਦਾ ਉੱਤਰ ਆਊਗਾ ਬੀ। ਓਕੇ, ਤਾਂ ਜੇਕਰ ਆਪਾਂ ਗੱਲ ਕਰਦੇ ਹਾਂ ਕਿੰਨਾ ਦੀ ਜੀ, ਦੁਨੀ ਚੰਦਰ ਦੀ, ਤਾਂ ਦੇਖੋ ਉਹਨਾਂ ਨੇ ਪੰਜਾਬੀ ਭਾਸ਼ਾ ਦਾ ਜਦੋਂ ਵਿਆਕਰਨ ਤਿਆਰ ਕੀਤਾ ਸੀਗਾ, ਉਸ ਨੂੰ ਚੰਡੀਗੜ੍ਹ ਦੀ ਯੂਨੀਵਰਸਿਟੀ ਨੇ ਪ੍ਰਕਾਸ਼ਿਤ ਕੀਤਾ। ਓਕੇ, ਤੇ ਜੇਕਰ ਆਪਾਂ ਗੱਲ ਕਰੀਏ ਇੱਕ ਪਰਸਨ ਦੀ ਜਿਨ੍ਹਾਂ ਦਾ ਨਾਮ ਹੈ ਜੋਗਿੰਦਰ ਸਿੰਘ ਪੁਆਰ, ਇਹ ਐਕਚੁਅਲੀ ਇੱਕ ਵਿਦਵਾਨ ਹੈਗੇ ਨੇ ਪੰਜਾਬੀ ਦੇ। ਉਹਨਾਂ ਨੇ ਦੁਨੀ ਚੰਦਰ ਦਾ ਸਾਰਾ ਇਹ ਪੰਜਾਬੀ ਭਾਸ਼ਾ ਦਾ ਵਿਆਕਰਣ ਪੜ੍ਹਿਆ, ਤਾਂ ਉਹਨਾਂ ਨੇ ਕੀ ਕਿਹਾ? ਕਹਿੰਦੇ ਇੱਕ ਤਾਂ ਇਹ ਗੱਲ ਹੈ ਕਿ ਇਹ ਵਾਲਾ ਜਿਹੜਾ ਵਿਆਕਰਣ ਹੈ ਨਾ, ਇਹ ਦੋ ਚੀਜ਼ਾਂ ਦਾ ਰਿਲੇਸ਼ਨ ਹੈਗਾ ਆ। ਮਤਲਬ ਜੇ ਤੁਸੀਂ ਮੇਰੇ ਕੋਲ ਪੁੱਛੋਗੇ ਕਿ ਦੁਨੀ ਚੰਦਰ ਦਾ ਵਿਆਕਰਣ ਰਵਾਇਤੀ ਹੈ, ਮੈਂ ਕਹੂੰਗਾ ਹਾਂਜੀ। ਜੇ ਤੁਸੀਂ ਕਹੋਗੇ ਰੂਪਕ ਵਿਆਕਰਣ ਹੈ, ਮੈਂ ਕਹੂੰਗਾ ਹਾਂਜੀ। ਯਾਨੀ ਕਿ ਤੁਸੀਂ ਇਸ ਵਿਆਕਰਣ ਨੂੰ ਰਵਾਇਤੀ ਤੇ ਰੂਪਕ ਵਿਆਕਰਣ ਦੋਨਾਂ ਦੇ ਬਿਲਕੁਲ ਵਿਚਕਾਰ ਰੱਖ ਸਕਦੇ ਹੋ। ਤਾਂ ਇਹ ਕੋਟ ਕਿਹਨੇ ਦਿੱਤੀ ਸੀ? ਪਲੀਜ਼ ਯਾਦ ਰੱਖਿਓ, ਜੋਗਿੰਦਰ ਸਿੰਘ ਪੁਆਰ ਨੇ ਦਿੱਤੀ ਸੀ ਦੁਨੀ ਚੰਦਰ ਦੀ ਪੰਜਾਬੀ ਵਿਆਕਰਣ ਦੇ ਲਈ। ਠੀਕ ਹੈ, ਓਕੇ। ਹੁਣ ਇਹ ਜਿਹੜਾ ਵਿਆਕਰਣ ਲਿਖਿਆ ਗਿਆ ਸੀਗਾ, ਅਸਲ ਦੇ ਵਿੱਚ ਇਹ ਲਿਖਿਆ ਗਿਆ ਸੰਸਕ੍ਰਿਤ ਦੀ ਵਿਆਕਰਣ ਨੂੰ ਬੇਸ ਬਣਾ ਕੇ। ਓਕੇ, ਮਤਲਬ ਕਿ ਉਹਦੀ ਸੇਧ ਲੈ ਕੇ ਇਸ ਨੂੰ ਤਿਆਰ ਕੀਤਾ ਗਿਆ ਸੀ, ਪਰ ਪਰੰਪਰਾਈ ਵਿਆਕਰਣ ਵੀ ਇਹਦੇ ਵਿੱਚ ਐਡ ਹੁੰਦੀ ਗਈ। ਸਮਝ ਗਏ? ਆਲ ਰਾਈਟ। ਇਸ ਤੋਂ ਬਿਨਾ ਕਹਿੰਦੇ ਨੇ ਕਿ ਦੁਨੀ ਚੰਦਰ ਨੇ ਇੱਕ ਪਰਸਨ ਤੋਂ ਬੜੀ ਸੇਧ ਲਈ ਸੀ। ਜਦੋਂ ਇਹਨੇ ਆਪਣੀ ਪੰਜਾਬੀ ਵਿਆਕਰਣ ਲਿਖੀ ਤਾਂ ਇਹਨੇ ਕਿਹਦੇ ਤੋਂ ਸੇਧ ਲਈ? ਜਿਨ੍ਹਾਂ ਦੇ ਬਾਰੇ ਅਸੀਂ ਲਾਸਟ ਜਿਹੜਾ ਸਾਡਾ ਸੈਸ਼ਨ ਹੋਇਆ ਸੀ ਉਸ ਦੇ ਵਿੱਚ ਵੀ ਗੱਲ ਕੀਤੀ ਸੀ, ਜਦੋਂ ਆਪਾਂ ਕੈਲੋਗ ਦੇ ਹਿੰਦੀ ਵਿਆਕਰਣ ਦੇ ਬਾਰੇ ਵਿੱਚ ਦੇਖਿਆ ਸੀ, ਰਾਈਟ? ਤਾਂ ਉਹਨਾਂ ਤੋਂ ਇਹਨਾਂ ਨੇ ਸੇਧ ਲਈ ਸੀ। ਤਾਂ ਇਹ ਸਾਰੇ ਦੇ ਸਾਰੇ ਕਨਸੈਪਟ ਤੁਸੀਂ ਯਾਦ ਰੱਖਣੇ ਨੇ। ਅੱਗੇ ਚੱਲਦੇ ਹਾਂ, ਦੂਸਰਾ question, A Grammatical Sketch of Punjabi, ਇਹ ਕਿਤਾਬ ਕਿਸ ਦੀ ਲਿਖੀ ਹੋਈ ਹੈ? ਪ੍ਰੋਫੈਸਰ ਸਾਹਿਬ ਸਿੰਘ, ਦੁਨੀ ਚੰਦਰ, ਕਾਲੀ ਚਰਨ ਬਹਿਲ, ਕੋਈ ਨਹੀਂ। ਦੂਸਰੇ ਕੁਐਸਚਨ ਦੇ ਲਈ ਆਨਸਰ ਕਰਨਾ ਹੈ, A Grammatical Sketch of Punjabi ਕਿਤਾਬ ਕਿਸਨੇ ਲਿਖੀ? ਐਂਡ ਪਲੀਜ਼ ਇਹ ਵਾਲੀਆਂ ਕਿਤਾਬਾਂ ਪੂਰੀ ਤਰ੍ਹਾਂ ਆਪਣੇ ਮਾਈਂਡ ਦੇ ਵਿੱਚ ਰੱਖਣਾ, ਖਾਸ ਕਰਕੇ ਆਰਪੀਐਸਸੀ ਵਾਲੇ ਸਟੂਡੈਂਟਸ। ਠੀਕ ਹੈ, ਚਲੋ ਆਨਸਰ ਕਰੋ ਕੁਐਸਚਨ ਨੰਬਰ ਦੋ ਦੇ ਲਈ। ਹਾਂਜੀ, ਯੂਜੀਸੀ ਵਾਲੇ ਸਟੂਡੈਂਟਸ we of course. ਦੂਸਰੇ ਲਈ ਤੁਸੀਂ ਸੀ ਆਨਸਰ ਲਗਾ ਰਹੇ ਹੋ, ਬਹੁਤ ਵਧੀਆ। ਇਹ ਹੈਗੇ ਨੇ ਜੀ ਕਾਲੀ ਚਰਨ ਬਹਿਲ। ਵੈਸੇ ਤੁਸੀਂ ਕਾਲੀ ਚਰਨ ਬਹਿਲ ਨੂੰ ਦੇਖੋਗੇ, ਤੁਹਾਨੂੰ ਪਤਾ ਚੱਲੇਗਾ ਬਈ ਇਹ ਇੰਡੀਆ ਦੇ ਵਿੱਚ ਨਹੀਂ ਰਹਿੰਦੇ। ਇਹ ਕਿੱਥੇ ਰਹਿੰਦੇ ਨੇ? ਅਮਰੀਕਾ ਦੇ ਵਿੱਚ ਰਹਿੰਦੇ ਨੇ, ਠੀਕ ਹੈ। ਉੱਥੇ ਰਹਿ ਕੇ ਕੰਮ ਕਰਨ ਵਾਲੇ ਭਾਸ਼ਾ ਵਿਗਿਆਨੀ ਹੈਗੇ ਨੇ। ਵੈਸੇ ਜਿਹੜੇ ਕਾਲੀ ਚਰਨ ਨੇ, ਇਹਨਾਂ ਦਾ ਨਾ ਪੰਜਾਬੀ ਦੇ ਨਾਲ ਇੰਨਾ ਜ਼ਿਆਦਾ ਨੇੜਲਾ ਰਿਸ਼ਤਾ ਨਹੀਂ ਹੈਗਾ। ਜਦੋਂ ਇਹਨਾਂ ਦੀਆਂ ਤੁਸੀਂ ਰਚਨਾਵਾਂ ਦੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਇਹਨਾਂ ਨੇ ਆਪਣੀਆਂ ਜ਼ਿਆਦਾਤਰ ਰਚਨਾਵਾਂ ਹਿੰਦੀ ਲੈਂਗੁਏਜ ਦੇ ਵਿੱਚ ਹੀ ਕੀਤੀਆਂ ਨੇ, ਠੀਕ ਹੈ। ਪਰ ਜੇ ਤੁਸੀਂ ਸੂਝ ਦੀ ਗੱਲ ਕਰੋਗੇ ਤਾਂ ਪੰਜਾਬੀ ਭਾਸ਼ਾ ਦੀ ਬਣਤਰ ਕਿਵੇਂ ਦੀ ਹੈ, ਕਿਵੇਂ ਅੱਜ ਦੇ ਰੂਪ ਦੇ ਵਿੱਚ ਆਈ, ਇਸ ਦੇ ਬਾਰੇ ਵਿੱਚ ਉਹਨਾਂ ਨੂੰ ਬੜੇ ਜ਼ਿਆਦਾ ਨੌਲੇਜ ਹੈ। ਓਕੇ, ਤਾਂ ਉੱਨੀ ਸੌ ਚੌਂਹਠ ਦੇ ਵਿੱਚ ਇਹਨਾਂ ਨੇ ਇੱਕ ਕਿਤਾਬ ਲਿਖੀ ਸੀ, ਇਹੀ ਵਾਲੀ A Grammatical Sketch of Punjabi.
ਯਾਨੀ ਕਿ ਗ੍ਰਾਮੈਟੀਕਲ ਸਕੈਚ ਮਤਲਬ ਜਿਹੜੀ ਕਿਤਾਬ ਤੁਹਾਨੂੰ ਪੰਜਾਬੀ ਦੀ ਵਿਆਕਰਨ ਦੇ ਬਾਰੇ ਦੇ ਵਿੱਚ ਦੱਸੇਗੀ, ਉਸ ਦੀ ਬਣਤਰ ਦੇ ਬਾਰੇ ਵਿੱਚ ਗੱਲ ਕਰੇਗੀ, ਸਕੈਚਿੰਗ ਦੇ ਬਾਰੇ ਵਿੱਚ ਗੱਲ ਕਰੇਗੀ, ਰਾਈਟ? ਇਹਦੇ ਤੋਂ ਬਿਨਾਂ ਵੈਸੇ ਇਹਨਾਂ ਦੇ ਦੋ ਲੇਖ ਵੀ ਨੇ ਜਿਹੜੇ ਪੰਜਾਬੀ ਦੇ ਵਿੱਚ ਪ੍ਰਕਾਸ਼ਿਤ ਹੁੰਦੇ ਆ, ਪਰ ਤੁਸੀਂ ਇਹ ਵਾਲੀ ਕਿਤਾਬ ਨੂੰ ਜ਼ਰੂਰ ਮਾਈਂਡ ਦੇ ਵਿੱਚ ਰੱਖੋਗੇ, ਠੀਕ ਹੈ, ਕਿ ਇਹ ਕਿੰਨਾ ਦੀ ਲਿਖੀ ਹੋਈ ਕਿਤਾਬ ਹੈ, ਰਾਈਟ? ਓਕੇ, ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਇਸ ਵਿਆਕਰਨ ਦੇ ਪਹਿਲੇ ਪੰਨੇ ਦੇ ਉੱਪਰ ਪਹਿਲਾਂ ਤਾਂ ਇਹਨਾਂ ਨੇ ਭੂਮਿਕਾ ਲਿਖੀ, ਠੀਕ ਹੈ ਜੀ, ਓਕੇ। ਨਾਲ ਇਹ ਵੀ ਲਿਖਿਆ ਵੀ ਇਹ ਕਿਹੜੀ ਜਮਾਤ ਦੇ ਵਿਦਿਆਰਥੀਆਂ ਵਾਸਤੇ ਲਿਖੀ ਜਾ ਰਹੀ ਹੈ, ਓਕੇ। ਵੈਸੇ ਇਹ ਵਾਲਾ ਕੰਮ ਜ਼ਿਆਦਾਤਰ ਸਟੂਡੈਂਟਸ ਨੇ ਕੀਤਾ, ਓਕੇ। ਚਲੋ ਅੱਗੇ ਦੇਖਦੇ ਹਾਂ ਤੀਸਰਾ ਕੁਐਸਚਨ, ਪ੍ਰੋਫੈਸਰ ਸਾਹਿਬ ਸਿੰਘ ਨੇ ਕਿਸ ਤਰ੍ਹਾਂ ਦਾ ਵਿਆਕਰਨ ਤਿਆਰ ਕੀਤਾ? ਮਾਸਟਰ ਕੇਡਰ ਵਾਲਿਓ, ਇਹ ਵਾਲਾ ਕੁਐਸਚਨ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ, ਬਹੁਤ ਵਾਰ ਪੁੱਛਿਆ ਜਾ ਚੁੱਕਿਆ ਕੁਐਸਚਨ, ਠੀਕ ਹੈ। ਤਾਂ ਪੰਜਾਬ ਦੇ ਵਾਲੇ ਜਿਹੜੇ ਸਟੂਡੈਂਟਸ ਹੈ ਨਾ, ਉਹਨਾਂ ਦੇ ਲਈ ਵੀ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਸਾਹਿਬ ਸਿੰਘ ਦਾ ਵਿਆਕਰਨ, ਗੁਰਬਾਣੀ ਵਿਆਕਰਨ, ਇਤਿਹਾਸਿਕ ਵਿਆਕਰਨ, ਸੱਭਿਆਚਾਰਕ ਵਿਆਕਰਨ ਜਾਂ ਫਿਰ ਸੰਸਕ੍ਰਿਤਿਕ ਵਿਆਕਰਨ। ਉੱਤਰ ਕਰੋ ਤੀਸਰੇ ਪ੍ਰਸ਼ਨ ਦੇ ਲਈ ਕੀ ਆਏਗਾ ਜੀ? Yes please. ਤੀਸਰੇ ਦਾ ਇਹ ਬਹੁਤ ਵਧੀਆ, ਰਮਨ ਜੀ ਅੱਜ ਤੁਸੀਂ ਬਹੁਤ ਵਧੀਆ ਪਰਫਾਰਮ ਕਰ ਰਹੇ ਹੋ, ਵੈਰੀ ਗੁੱਡ, ਬਿਲਕੁਲ ਸਹੀ ਹੈ, ਇਹ ਆਊਗਾ ਗੁਰਬਾਣੀ ਵਿਆਕਰਨ, ਠੀਕ ਹੈ। ਵੈਸੇ ਤਾਂ ਪ੍ਰੋਫੈਸਰ ਸਾਹਿਬ ਸਿੰਘ ਸਾਨੂੰ ਵੈਸੇ ਹੀ ਐਦਾਂ ਦਾ ਗੁਰਮੁਖ ਜਿਹੇ ਵਰਗਾ ਨਾਮ ਲੱਗ ਰਿਹਾ, ਰਾਈਟ? ਤਾਂ ਉਹਨਾਂ ਤੋਂ ਹੀ ਤੁਸੀਂ ਗੁਰਬਾਣੀ ਵਿਆਕਰਨ ਯਾਦ ਰੱਖ ਲਿਓ। ਹੁਣ ਇਹਦੇ ਬਾਰੇ ਇੱਕ ਪ੍ਰਸ਼ਨ ਹੋਰ ਆਂਦਾ ਹੁੰਦਾ, ਜੇ ਮੰਨ ਲਓ ਥੋੜਾ ਜਿਹਾ ਟਫ ਕਰਨਾ ਹੈ ਕਿ ਇਹ ਵਾਲਾ ਜਿਹੜਾ ਗੁਰਬਾਣੀ ਵਿਆਕਰਨ ਹੈ ਇਹ ਕਦੋਂ ਪ੍ਰਕਾਸ਼ਿਤ ਹੋਇਆ ਸੀ। ਹੁਣ ਯੂ ਜੀ ਸੀ ਵਾਲਿਆਂ ਨੂੰ ਤਾਂ ਇਹ ਯਾਦ ਰੱਖਣਾ ਹੀ ਪੈਣਾ ਆ, ਤਾਂ ਇਹ ਉੱਨੀ ਸੌ ਉਨਤਾਲੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਆ, ਰਾਈਟ? ਤੇ ਇਹਦਾ ਵੀ ਜਦੋਂ ਆਪਾਂ ਪ੍ਰੇਰਨਾ ਸਰੋਤ ਦੇਖਦੇ ਆ, ਉਹੀ ਹੈ ਜਿਹਦੇ ਬਾਰੇ ਅਸੀਂ ਗੱਲ ਕੀਤੀ ਸੀਗੀ ਕਿ ਉਸ ਪਰਸਨ ਦਾ ਵਿਆਕਰਨ ਤਾਂ ਚਾਹੇ ਕਿੰਨਾ ਪੁਰਾਣਾ ਹੋ ਚੁੱਕਿਆ, ਸਦੀਆਂ ਬੀਤ ਗਈਆਂ, ਪਰ ਅੱਜ ਦੀ ਡੇਟ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਵਿਦਵਾਨ ਨੇ ਉਹਨਾਂ ਦੇ ਵਿਆਕਰਨ ਨੂੰ ਪੜ੍ਹਦੇ ਨੇ, ਰਾਈਟ? ਕਿੰਨਾ ਦਾ ਵਿਆਕਰਨ ਹੈ ਉਹ? ਪਾਣਿਨੀ ਦਾ ਵਿਆਕਰਨ, ਓਕੇ। ਤਾਂ ਸਾਹਿਬ ਸਿੰਘ ਨੇ ਵੀ ਜਦੋਂ ਆਪਣੀ ਵਿਆਕਰਨ ਲਿਖੀ ਸੀ ਤਾਂ ਪਾਣਿਨੀ ਦੇ ਵਿਆਕਰਨ ਤੋਂ ਹੀ ਇਹਨਾਂ ਨੇ ਸੋਧ ਲਈ ਸੀ, ਪ੍ਰੇਰਨਾ ਸਰੋਤ ਉਹਨਾਂ ਦਾ ਬਣਿਆ ਸੀ, ਓਕੇ, ਠੀਕ ਹੈ। ਇਸ ਤੋਂ ਅੱਗੇ ਗੱਲ ਕਰੀਏ ਕਿ ਗੁਰਬਾਣੀ ਵਿਆਕਰਨ ਕਿਉਂ ਬੋਲਿਆ ਜਾਂਦਾ ਇਹਨੂੰ। ਦੇਖੋ, ਇਹ ਤਾਂ ਤੁਹਾਨੂੰ ਜ਼ਿਆਦਾ ਯਾਦ ਹੋ ਜਾਊਗਾ। ਜਦੋਂ ਅਸੀਂ ਦੇਖਦੇ ਹਾਂ ਇਹਦੇ ਦੋ ਭਾਗ, ਤਾਂ ਪਹਿਲੇ ਭਾਗ ਦੇ ਵਿੱਚ ਇਹਨਾਂ ਨੇ ਕੀ ਕੀਤਾ? ਸ਼ਬਦ ਮਹੱਲਾ ਦਾ ਉਚਾਰਨ, ਵਰਣ ਬੋਧ, ਸੰਧੀ, ਇਹਨਾਂ ਦੀ ਗੱਲ ਕੀਤੀ ਹੈ, ਠੀਕ ਹੈ। ਸਪੈਸੀਫਿਕ ਇਸੇ ਕਰਕੇ ਇਸ ਨੂੰ ਗੁਰਬਾਣੀ ਵਿਆਕਰਨ ਬੋਲਿਆ ਜਾਂਦਾ ਹੈ। ਪਰ ਦੂਸਰੇ ਭਾਗ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਵਿਆਕਰਨ ਦੇ ਰੂਪ ਮਿਲਣਗੇ, ਜਿਸ ਤਰ੍ਹਾਂ ਇਹਨਾਂ ਨੇ ਨਾਂਵ ਬਾਰੇ ਗੱਲ ਕੀਤੀ ਹੈ, ਪੜਨਾਂਵ ਬਾਰੇ ਗੱਲ ਕੀਤੀ ਹੈ, ਵਿਸ਼ੇਸ਼ਣ ਬਾਰੇ ਗੱਲ ਕੀਤੀ ਹੈ, ਕਿਰਿਆ ਬਾਰੇ ਗੱਲ ਕੀਤੀ ਹੈ, ਠੀਕ ਹੈ ਜੀ, ਓਕੇ। ਫਿਰ ਇਹਦੇ ਅੱਗੇ ਤਿੰਨ ਤੇ ਚੌਥਾ ਯਾਨੀ ਕਿ ਦੋ ਭਾਗ ਹੋਰ ਆਣਗੇ ਜਿਹੜੇ ਤੁਹਾਨੂੰ ਵਾਕ ਰਚਨਾ ਦੇ ਬਾਰੇ, ਵਾਕਾਂ ਦੀ ਬਣਤਰ ਦੇ ਬਾਰੇ ਦੇ ਵਿੱਚ ਦੱਸਣਗੇ। ਆਲਰਾਈਟ, ਅੱਗੇ ਦੇਖਦੇ ਹਾਂ ਚੌਥਾ ਕੁਐਸਚਨ, ਹੇਠਾਂ ਵਿੱਚੋਂ ਕਿਸ ਭਾਸ਼ਾ ਵਿਗਿਆਨੀ ਨੇ ਪੰਜਾਬੀ ਦੇ ਜਟਿਲ ਵਾਕਾਂ ਬਾਰੇ ਖੋਜ ਕੀਤੀ ਹੈ, ਦੀਰਘ ਖੋਜ ਕੀਤੀ ਹੈ? ਐਕਚੁਅਲੀ ਜਟਿਲ ਵਾਕ ਮਤਲਬ ਕੰਪੋਜ਼ਿਟ, ਠੀਕ ਹੈ? ਕਈ ਵਾਰੀ ਸਾਨੂੰ ਅੰਗਰੇਜ਼ੀ ਦੇ ਸ਼ਬਦ ਦੇ ਨਾਲ ਜ਼ਿਆਦਾ ਚੰਗੀ ਤਰ੍ਹਾਂ ਪਤਾ ਚੱਲ ਜਾਂਦਾ ਹੈ, ਤਾਂ ਅਸੀਂ ਇੱਥੇ ਗੱਲ ਕਰ ਰਹੇ ਹਾਂ ਕੰਪੋਜ਼ਿਟ ਸੈਂਟੈਂਸਸ ਦੀ, ਠੀਕ ਹੈ? ਤਾਂ ਦੱਸੋ ਜੀ, ਕੰਪੋਜ਼ਿਟ ਸੈਂਟੈਂਸਸ ਬਾਰੇ ਕਿਸ ਨੇ ਜ਼ਿਆਦਾ ਖੋਜ ਕੀਤੀ? ਬਲਵੀਰ ਸਿੰਘ ਸੰਧੂ, ਜੋਗਿੰਦਰ ਸਿੰਘ ਪੁਆਰ, ਨੋਮ ਚੋਮਸਕੀ ਜਾਂ ਫਿਰ ਸਮਿਰਨੋਵ? ਯੈਸ, ਚੌਥੇ ਕੁਐਸਚਨ ਦੇ ਲਈ ਕੀ ਆਨਸਰ ਆਊਗਾ? ਸੀ ਉੱਤਰ, ਨੋਮ ਚੋਮਸਕੀ। ਇਸ ਦਾ ਉੱਤਰ ਹੈ ਸਮਿਰਨੋਵ, ਠੀਕ ਹੈ? ਯਾਨੀ ਕਿ ਇਸ ਦਾ ਆਨਸਰ ਡੀ ਆਊਗਾ। ਓਕੇ, ਹਾਂ, ਇਹ ਹੋ ਸਕਦਾ ਹੈ ਜ਼ਿਆਦਾਤਰ ਸਟੂਡੈਂਟਸ ਦਾ ਕੁਐਸਚਨ ਠੀਕ ਨਾ ਹੋਏ, ਤਾਂ ਯਾਦ ਰੱਖ ਲੈਣਾ ਕਿ ਕਿਉਂਕਿ ਐਕਚੁਅਲੀ ਦੇਖੋ, ਜਿਹੜੇ ਨੋਮ ਚੋਮਸਕੀ ਨੇ, ਉਹਨਾਂ ਦੀ ਤਰ੍ਹਾਂ ਹੀ ਜਿਹੜੇ ਸਮਿਰਨੋਵ ਨੇ ਨਾ, ਉਹ ਵੀ ਇੱਕ ਰੂਸੀ ਭਾਸ਼ਾ ਵਿਗਿਆਨੀ ਨੇ। ਓਕੇ, ਤਾਂ ਉਹਨਾਂ ਨੇ ਹੀ ਇਸ ਦੇ ਬਾਰੇ ਵਿੱਚ ਦੀਰਘ ਖੋਜ ਕੀਤੀ ਸੀ। ਓਕੇ, ਤੇ ਜੇਕਰ ਮੈਂ ਗੱਲ ਕਰਾਂ ਜੋਗਿੰਦਰ ਸਿੰਘ ਪੁਆਰ ਦੀ, ਚਲੋ ਇਹਨਾਂ ਦੇ ਬਾਰੇ ਅਗਲਾ ਕੁਐਸਚਨ ਆਏਗਾ, ਆਪਾਂ ਉੱਥੇ ਗੱਲ ਕਰਦੇ ਹਾਂ, ਰਾਈਟ? ਤਾਂ ਚੌਥੇ ਦਾ ਆਨਸਰ ਡੀ ਯਾਦ ਰੱਖਿਓ, ਸਮਿਰਨੋਵ। ਓਕੇ, ਨੈਕਸਟ ਦੇਖਦੇ ਹਾਂ ਕੁਐਸਚਨ ਨੰਬਰ ਪੰਜ। ਬਲਵੀਰ ਸਿੰਘ ਸੰਧੂ ਨੇ ਕਿਸ ਉਪਭਾਸ਼ਾ ਦਾ ਵਿਆਕਰਣ ਲਿਖਿਆ? ਪੁਆਧੀ, ਮਲਵਈ, ਮਾਝੀ, ਡੋਗਰੀ। ਇੱਥੇ ਗੱਲ ਹੋ ਰਹੀ ਹੈ ਬਲਵੀਰ ਸਿੰਘ ਸੰਧੂ ਦੇ ਵਿਆਕਰਣ ਦੀ, ਠੀਕ ਹੈ? ਤਾਂ ਉਸੇ ਦੇ ਬੇਸ ਦੇ ਉੱਪਰ ਹੀ ਤੁਸੀਂ ਆਨਸਰ ਕਰਨਾ ਆ, ਪੁਆਧੀ, ਮਲਵਈ, ਮਾਝੀ ਜਾਂ ਡੋਗਰੀ। ਯੈਸ, ਪੰਜਵੇਂ ਦੇ ਲਈ ਕੀ ਉੱਤਰ ਆਊਗਾ? ਪੰਜਵੇਂ ਲਈ ਇਹ ਉੱਤਰ ਲਗਾ ਰਹੇ ਹੋ, ਪੁਆਧੀ, ਬਿਲਕੁਲ ਸਹੀ ਉੱਤਰ ਹੈ। ਇਸ ਦਾ ਆਨਸਰ ਆਊਗਾ ਪੁਆਧੀ, ਠੀਕ ਹੈ? ਤਾਂ ਇੱਥੇ ਹੁਣ ਮੈਂ ਤੁਹਾਨੂੰ ਪਿਛਲੇ ਕੁਐਸਚਨ ਦੇ ਨਾਲ ਰਿਲੇਟਡ ਕੁਝ ਇੱਕ ਚੀਜ਼ਾਂ ਦੱਸ ਦਿੰਨੀ ਆ, ਠੀਕ? ਤਾਂ ਗੱਲ ਕਰਦੇ ਹਾਂ ਅਸੀਂ ਇੱਥੇ ਸਭ ਤੋਂ ਪਹਿਲਾਂ ਬਲਵੀਰ ਸਿੰਘ ਸੰਧੂ ਦੀ। ਤਾਂ ਇਹਨਾਂ ਬਾਰੇ ਮੈਂ ਕੀ ਦੱਸਿਆ ਕਿ ਇਹਨਾਂ ਨੇ ਪੁਆਧੀ ਉਪਭਾਸ਼ਾ ਦਾ ਵਿਆਕਰਣ ਲਿਖਿਆ। ਫਿਰ ਜਿਹੜੇ ਜੋਗਿੰਦਰ ਸਿੰਘ ਪੁਆਰ ਹੈਗੇ ਆ, ਉਹਨਾਂ ਨੇ ਕਿਰਿਆ ਤੇ ਕਾਲ, ਇਹਨਾਂ ਦੋਨਾਂ ਦੇ ਬਾਰੇ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਖੋਜ ਕੀਤੀ ਸੀ ਪੰਜਾਬੀ ਦੀ। ਓਕੇ, ਅੱਗੇ ਗੱਲ ਕਰਦੇ ਹਾਂ ਛੇਵਾਂ ਕੁਐਸਚਨ। ਇਹਨਾਂ ਦੇ ਵਿੱਚੋਂ ਹੁਣ ਤੁਸੀਂ ਸਹੀ ਕਥਨ ਚੁਣਨਾ ਹੈ। ਦੇਖੋ ਬੱਚਾ, ਜਦੋਂ ਤੁਸੀਂ ਇਸ ਕੁਐਸਚਨ ਨੂੰ ਕਰ ਲੋਗੇ ਤਾਂ ਇੱਕੋ ਪ੍ਰਸ਼ਨ ਦੇ ਵਿੱਚ ਪਹਿਲਾਂ ਤਾਂ ਚਾਰ ਤੁਹਾਡੇ ਬਿਲਕੁਲ ਸਿੱਧੇ ਸਿੱਧੇ ਕੁਐਸਚਨ ਹੋ ਜਾਣਗੇ। ਤਾਂ ਇਹਨੂੰ ਬਹੁਤ ਧਿਆਨ ਨਾਲ ਪਹਿਲਾਂ ਪੜ੍ਹਿਓ, ਜਲਦੀਬਾਜ਼ੀ ਵਿੱਚ ਆਨਸਰ ਨਹੀਂ ਕਰਨਾ, ਠੀਕ ਹੈ? ਓਕੇ, ਦੇਖੋ, ਐਸ ਐਸ ਜੋਸ਼ੀ ਨੇ ਕਿਰਿਆ ਅਤੇ ਕਾਲ ਬਾਰੇ ਡੂੰਘੀ ਖੋਜ ਕੀਤੀ। ਜੋਗਿੰਦਰ ਸਿੰਘ ਪੁਆਰ ਨੇ ਧੁਨੀ ਵਿਉਂਤ ਦੇ ਖੇਤਰ ਵਿੱਚ ਗਹਿਨ ਅਧਿਐਨ ਕੀਤਾ। ਹਰਕੀਰਤ ਸਿੰਘ ਨੇ ਸਿਸਟਮੀ ਵਿਆਕਰਣ ਦੇ ਸਿਧਾਂਤਕ ਚੌਖਟੇ ਵਿੱਚ ਪੰਜਾਬੀ ਭਾਸ਼ਾ ਦੇ ਉਪਵਾਕਾਂ ਦਾ ਅਧਿਐਨ ਕੀਤਾ। ਇੱਥੇ ਤੁਸੀਂ ਸਿਰਫ ਉਹ ਵਾਲੇ ਵਰਡਸ ਉਠਾ ਲਿਓ ਜਿਹੜੇ ਤੁਹਾਡੇ ਲਈ ਸਪੈਸੀਫਿਕ ਹੋਣ। ਓਕੇ, ਪਰਮਜੀਤ ਵਾਲੀਆ ਨੇ ਮਾਝੀ ਅਤੇ ਮੁਲਤਾਨੀ ਉਪਭਾਸ਼ਾਵਾਂ ਬਾਰੇ ਤੁਲਨਾਤਮਕ ਖੋਜ ਦਾ ਕੰਮ ਕੀਤਾ। ਸਾਰੇ ਸਹੀ ਨੇ ਜਾਂ ਸਾਰੇ ਗਲਤ ਨੇ? ਉੱਤਰ ਕਰੋ ਛੇਵੇਂ ਪ੍ਰਸ਼ਨ ਦੇ ਲਈ। ਜੇ ਤੁਸੀਂ ਮੇਰੇ ਪਿਛਲੇ ਕੁਐਸਚਨ ਨੂੰ ਧਿਆਨ ਨਾਲ ਸੁਣਿਆ, ਉਹਦੀ ਜਦੋਂ ਮੈਂ ਡਿਟੇਲ ਦਿੱਤੀ ਹੈ, ਧਿਆਨ ਨਾਲ ਸੁਣੀ ਹੈ, ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਕਿ ਇਹ ਤੁਹਾਡਾ ਕੁਐਸਚਨ ਗਲਤ ਹੋ ਜਾਏ, ਮਤਲਬ ਪੰਜਾਹ ਪੰਜਾਹ ਚਾਂਸਸ ਹੋ ਜਾਣਗੇ। ਤਾਂ ਇੱਥੇ ਦੇਖ ਲਓ, A, B, C, D, E ਔਰ F, F ਤੱਕ ਜਾ ਰਹੇ ਨੇ, ਠੀਕ ਹੈ? ਤਾਂ ਉਹਦੇ ਅਕੋਰਡਿੰਗ ਆਨਸਰ ਕਰਿਓ। ਜ਼ਿਆਦਾਤਰ ਦਾ ਆਨਸਰ C ਆ ਰਿਹਾ ਹੈ, ਰਾਈਟ? ਓਕੇ, ਤੇ ਰਮਨਦੀਪ ਜੀ ਨੇ ਕੱਲਿਆਂ ਨੇ ਬੋਲਿਆ ਕਿ ਇਹਦਾ ਆਨਸਰ F ਆਣਾ ਚਾਹੀਦਾ ਹੈ, ਰਾਈਟ? ਪਵਨਦੀਪ ਜੀ ਨੇ ਵੀ। ਚਲੋ ਦੇਖੀਏ, ਬਹੁਤ ਵਧੀਆ। ਜਿਨ੍ਹਾਂ ਨੇ ਉੱਤਰ ਕੀਤਾ ਨਾ ਸਾਰੇ ਗਲਤ ਹਨ, ਉਹ ਬੱਚੇ ਬਿਲਕੁਲ ਸਹੀ ਬੋਲ ਰਹੇ ਹੈ। ਪਹਿਲਾਂ ਹੁਣ ਤੁਸੀਂ ਸਮਝੋ ਕਿ ਹੋਇਆ ਕੀ ਹੈ। ਜਦੋਂ ਮੈਂ ਤੁਹਾਨੂੰ ਪਿਛਲਾ ਕੁਐਸਚਨ ਕਰਵਾਇਆ, ਉੱਥੇ ਮੈਂ ਤੁਹਾਨੂੰ ਸਪੈਸੀਫਿਕਲੀ ਦੱਸਿਆ ਸੀ ਕਿ ਜਿਹੜੇ ਇਹ ਜੋਗਿੰਦਰ ਸਿੰਘ ਪੁਆਰ ਹੈਗੇ ਆ, ਇਹਨਾਂ ਨੇ ਕਿੰਦੇ ਬਾਰੇ ਗੱਲ ਕੀਤੀ ਹੈ? ਕਿਰਿਆ ਤੇ ਕਾਲ ਦੇ ਬਾਰੇ ਵਿੱਚ, ਰਾਈਟ? ਯਾਨੀ ਕਿ ਇੱਥੇ ਜੇਕਰ ਪਹਿਲੇ ਉੱਪਰ ਐਸ ਐਸ ਜੋਸ਼ੀ ਦੀ ਜਗ੍ਹਾ ਤੇ ਪੁਆਰ ਹੁੰਦਾ ਤਾਂ ਆਪਣਾ ਉੱਤਰ ਠੀਕ ਆਣਾ ਸੀਗਾ। ਫਿਰ ਗੱਲ ਕਰੀਏ ਐਸ ਐਸ ਜੋਸ਼ੀ ਦੀ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਪੰਜਾਬੀ ਦੀ ਧੁਨੀ ਵਿਉਂਤ ਦੇ ਬਾਰੇ ਵਿੱਚ ਗਹਿਨ ਅਧਿਐਨ ਕੀਤਾ। ਤਾਂ ਪੁਆਰ ਦਾ ਸੰਬੰਧ ਹੋ ਗਿਆ ਕਿਰਿਆ ਦੇ ਨਾਲ ਤੇ ਕਾਲ ਦੇ ਨਾਲ, ਠੀਕ ਹੈ? ਜੋਸ਼ੀ ਦਾ ਸੰਬੰਧ ਹੋ ਗਿਆ ਧੁਨੀ ਵਿਉਂਤ ਦੇ ਨਾਲ। ਜਦੋਂ ਵੀ ਅਸੀਂ ਮਿਊਜ਼ੀਕਲ ਧੁਨੀਆਂ ਸੁਣਦੇ ਹਾਂ, ਰਾਈਟ, ਤਾਂ ਫਿਰ ਉਦੋਂ ਕੀ ਆਉਂਦਾ? ਸਾਡੇ ਵਿੱਚ ਜੋਸ਼ ਆ ਜਾਂਦਾ ਹੈ। ਤਾਂ ਜੋਸ਼ੀ ਨੂੰ ਤੁਸੀਂ ਧੁਨੀ ਵਿਉਂਤ ਦੇ ਨਾਲ ਰਿਲੇਟ ਕਰਕੇ ਯਾਦ ਰੱਖ ਸਕਦੇ ਹੋ। ਓਕੇ ਜੀ, ਠੀਕ ਹੈ। ਫਿਰ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਹਰਕੀਰਤ ਸਿੰਘ ਦੀ, ਹੈ ਨਾ? ਹਰਕੀਰਤ ਸਿੰਘ ਨੇ ਕੀ ਕੀਤਾ ਹੈ? ਮਾਝੀ, ਇੱਕ ਸੈਕਿੰਡ, ਇੱਥੇ ਮੈਨੂੰ ਕਰਨ ਦੋ ਰਾਊਂਡ। ਹਾਂ, ਇਹਨਾਂ ਨੇ ਮਾਝੀ ਤੇ ਮੁਲਤਾਨੀ ਇਹਨਾਂ ਉਪਭਾਸ਼ਾਵਾਂ ਦੇ ਬਾਰੇ ਦੇ ਵਿੱਚ ਆਪਸ ਵਿੱਚ ਤੁਲਨਾਤਮਕ ਅਧਿਐਨ ਕੀਤਾ ਸੀਗਾ। ਓਕੇ, ਫਿਰ ਜਿਹੜੇ ਹੈਗੇ ਨੇ ਪਰਮਜੀਤ ਵਾਲੀਆ, ਵਾਲੀਆ ਨੇ ਕੀ ਕੀਤਾ? ਉਪਵਾਕਾਂ ਦਾ ਅਧਿਐਨ ਕੀਤਾ, ਰਾਈਟ? ਤਾਂ ਇਹ ਆਪਸ ਦੇ ਵਿੱਚ ਤੁਸੀਂ ਇੰਟਰਚੇਂਜ ਕਰਕੇ ਯਾਦ ਰੱਖਣੇ ਹੈਗੇ ਆ, ਤੇ ਇਹ ਚਾਰੋਂ ਦੀਆਂ ਚਾਰੋਂ ਚੀਜ਼ਾਂ ਹੀ ਬਹੁਤ ਇੰਪੋਰਟੈਂਟ ਹੈਗੀਆਂ, ਇਸ ਲਈ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਯਾਦ ਰੱਖਿਓ। ਓਕੇ, ਠੀਕ ਹੈ। ਇੱਥੇ ਆਪਾਂ ਇੱਕ ਵਾਰੀ ਫੇਰ ਦੇਖ ਲਈਏ ਸ਼ਾਰਟਕਟ ਦੇ ਵਿੱਚ। ਤਾਂ ਪੁਆਰ ਆ ਜਾਣਗੇ ਧੁਨੀ ਵਿਉਂਤ ਨਾਲ ਸੰਬੰਧਿਤ, ਦੇਖੋ ਪੱਪੇ ਦੇ, ਸੌਰੀ, ਧੁਨੀ ਵਿਉਂਤ ਨਹੀਂ, ਕਿਰਿਆ ਤੇ ਕਾਲ ਦੇ ਨਾਲ ਸੰਬੰਧਿਤ। ਜੋਸ਼ੀ ਆ ਜਾਣਗੇ ਧੁਨੀ ਵਿਉਂਤ ਨਾਲ ਸੰਬੰਧਿਤ। ਹਰਕੀਰਤ ਦਾ ਸੰਬੰਧ ਮਾਝੀ ਤੇ ਮੁਲਤਾਨੀ ਉਪਭਾਸ਼ਾਵਾਂ ਦੇ ਤੁਲਨਾਤਮਕ ਅਧਿਐਨ ਨਾਲ ਹੈਗਾ, ਤੇ ਪਰਮਜੀਤ ਵਾਲੀਆ ਨੇ ਪੰਜਾਬੀ ਭਾਸ਼ਾ ਦੇ ਉਪਵਾਕਾਂ ਬਾਰੇ ਖੋਜ ਕੀਤੀ ਹੈ, ਠੀਕ ਹੈ ਜੀ। ਤਾਂ ਇਹ ਚਾਰੋਂ ਚੀਜ਼ਾਂ ਅਲੱਗ-ਅਲੱਗ ਯਾਦ ਰੱਖਿਓ। ਨੈਕਸਟ ਸੱਤਵਾਂ ਕੁਐਸਚਨ ਦੇਖੋ, ਮੰਗਤ ਰਾਏ ਭਾਰਦਵਾਜ ਦੇ ਵਿਆਕਰਨ ਦਾ ਆਧਾਰ ਕੀ ਹੈ? ਪਾਣਿਨੀ ਦਾ ਅਸ਼ਟ ਅਧਿਆਇ, ਪਾਣਿਨੀ ਦਾ ਸਮਰਥਿਆ ਪਦਵਿਧਿ, ਭਰਤਰੀ ਹਰੀ ਦਾ ਵਾਕਿਆ ਪਦਿ, ਜਾਂ ਫਿਰ ਇੱਕ ਅਤੇ ਤਿੰਨ। ਹਾਂਜੀ, ਸੱਤਵੇਂ ਪ੍ਰਸ਼ਨ ਲਈ ਉੱਤਰ, ਮੰਗਤ ਰਾਏ ਭਾਰਦਵਾਜ ਦੇ ਵਿਆਕਰਨ ਦਾ ਆਧਾਰ ਕੀ ਹੈ?
ਕੁਐਸਚਨ ਦਾ ਨੰਬਰ ਪਾਉਂਦੇ ਜਾਇਓ ਨਾਲ ਨਾਲ, ਠੀਕ ਹੈ? ਜਿਵੇਂ ਹੁਣ ਤੱਕ ਕਰ ਰਹੇ ਹੋ, ਬਹੁਤ ਸਹੀ ਹੈ, ਨਹੀਂ ਤਾਂ ਫਿਰ ਨਾ ਥੋੜਾ ਟਿਪੀਕਲ ਲੱਗਦਾ ਆ। ਹਾਂਜੀ, ਸੱਤਵੇਂ ਦੇ ਲਈ ਆਨਸਰ ਕਰੋ। ਡੀ ਉੱਤਰ। ਇਸ ਦਾ ਉੱਤਰ ਆਏਗਾ ਬੀ, ਠੀਕ ਹੈ, ਪਾਣਿਨੀ ਦਾ ਸਮਰਥ ਪਦਵਿਧਿ। ਹੁਣ ਤੁਸੀਂ ਦੇਖੋ, ਇੱਥੇ ਪਹਿਲਾਂ ਤਾਂ ਸਾਡੇ ਸਾਹਮਣੇ ਤਿੰਨ ਕੁਐਸਚਨ ਹੈ ਜਿਹੜੇ ਕਿ ਇਹਦੇ ਆਪਸ਼ਨ 'ਚ ਸੋਲਵ ਹੋ ਗਏ। ਪਹਿਲਾਂ ਤਾਂ ਪਾਣਿਨੀ ਦੀ ਰਚਨਾ ਅਸ਼ਟ ਅਧਿਆਏ, ਦੂਸਰਾ ਪਾਣਿਨੀ ਦੀ ਰਚਨਾ ਹੈਗੀ ਹੈ ਸਮਰਥ ਪਦਵਿਧਿ। ਅਸ਼ਟ ਅਧਿਆਏ ਸਭ ਨੂੰ ਪਤਾ ਹੁੰਦਾ ਹੈ, ਸਮਰਥ ਪਦਵਿਧਿ ਘੱਟ ਹੀ ਪਤਾ ਹੁੰਦਾ ਹੈ, ਤਾਂ ਯਾਦ ਰੱਖ ਲਿਓ। ਤੀਸਰਾ ਸਾਨੂੰ ਪਤਾ ਚੱਲਿਆ ਕਿ ਭਰਤਰੀ ਹਰੀ ਦੀ ਰਚਨਾ ਹੈ ਵਾਕਿਆਪਦੀय, ਠੀਕ ਹੈ, ਓਕੇ। ਹੁਣ ਮੈਂ ਇੱਥੇ ਤੁਹਾਨੂੰ ਪੁੱਛਿਆ ਸੀਗਾ ਕਿ ਜਿਹੜਾ ਮੰਗਤ ਰਾਏ ਭਾਰਦਵਾਜ ਨੇ ਮੇਨ ਆਪਦਾ ਵਿਆਕਰਨ ਤਿਆਰ ਕੀਤਾ, ਜਿਹੜਾ ਕਿ ਕਿਹਾ ਜਾਂਦਾ ਹੈ ਸਿਧਾਂਤਕ ਦ੍ਰਿਸ਼ਟੀ ਤੋਂ ਸਭ ਤੋਂ ਇੰਪੋਰਟੈਂਸ ਰੱਖਦਾ ਹੈ, ਓਕੇ, ਉਹਦਾ ਮੇਨ ਸੂਤਰ ਤਾਂ ਆਹੀ ਹੈ ਪਾਣਿਨੀ ਦਾ ਸਮਰਥ ਪਦਵਿਧਿ, ਰਾਈਟ? ਪਰ ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਅੱਗੇ ਜਾ ਕੇ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਚੱਲੂਗਾ ਕਿ ਐਨੇ ਨਾ ਭਰਤਰੀ ਹਰੀ ਦਾ ਜਿਹੜਾ ਗ੍ਰੰਥ ਹੈ, ਕਿਹੜਾ? ਵਾਕਿਆਪਦੀय, ਐਂਦੇ ਪਰਿਪੇਖ ਦੇ ਵਿੱਚ ਵੀ ਆਪਣੀ ਰਚਨਾ ਦੇ ਵਿੱਚ ਇੱਕ ਪ੍ਰੋਪਰ ਟੌਪਿਕ ਹੈ ਕਾਲ ਪ੍ਰਬੰਧ ਦਾ ਟੌਪਿਕ ਐਂਦੀ ਵਿਆਕਰਨ ਦੇ ਵਿੱਚ, ਠੀਕ ਹੈ? ਤਾਂ ਇਹ ਕਾਲ ਪ੍ਰਬੰਧ ਦਾ ਜਿਹੜਾ ਟੌਪਿਕ ਹੈ, ਇਹ ਭਰਤਰੀ ਹਰੀ ਦੇ ਵਾਕਿਆਪਦੀਆ ਦੇ ਉੱਪਰ ਆਧਾਰਿਤ ਹੈ, ਠੀਕ ਹੈ? ਤਾਂ ਇਹਨੂੰ ਐਦਾਂ ਯਾਦ ਰੱਖ ਲਿਓ, ਅਗਰ ਤੁਹਾਡੇ ਕੋਲੋਂ ਕਾਲ ਪ੍ਰਬੰਧ ਬਾਰੇ ਸਪੈਸੀਫਿਕ ਪੁੱਛਿਆ ਜਾਏਗਾ ਤਾਂ, ਅਦਰਵਾਈਜ਼ ਤੁਸੀਂ ਇਹਨੂੰ ਤਿੰਨਾਂ ਨੂੰ ਅਲੱਗ-ਅਲੱਗ ਯਾਦ ਰੱਖਣਾ ਤੇ ਇਹਦਾ ਬੇਸ ਵੀ ਯਾਦ ਰੱਖੋਗੇ, ਠੀਕ ਹੈ ਜੀ, ਓਕੇ। ਅੱਗੇ ਦੇਖੋ ਅੱਠਵਾਂ ਕੁਐਸਚਨ, ਸੋਸਿਓਰ ਨੇ ਕਿਸ ਚਿੰਤਨ ਤੋਂ ਪ੍ਰੇਰਿਤ ਹੋ ਕੇ ਚਿੰਨ੍ਹ ਵਿਗਿਆਨ ਦੀ ਗੱਲ ਸ਼ੁਰੂ ਕੀਤੀ ਸੀ? ਪੰਜਾਬੀ ਵਿਆਕਰਣ ਚਿੰਤਨ, ਅੰਗਰੇਜ਼ੀ ਵਿਆਕਰਣ ਚਿੰਤਨ, ਸੰਸਕ੍ਰਿਤ ਵਿਆਕਰਣ ਚਿੰਤਨ, ਫਾਰਸੀ ਵਿਆਕਰਣ ਚਿੰਤਨ। ਅੱਠਵੇਂ ਦੇ ਲਈ ਉੱਤਰ ਕਰੋ, ਸੋਸਿਓਰ ਨੇ ਕਿਸ ਚਿੰਤਨ ਤੋਂ ਪ੍ਰੇਰਿਤ ਹੋ ਕੇ ਚਿੰਨ੍ਹ ਵਿਗਿਆਨ ਦੀ ਗੱਲ ਕੀਤੀ? ਹਾਂਜੀ, ਚਲੋ ਸ਼ਾਬਾਸ਼। Yes, what is the answer? ਅੱਠਵੇਂ ਦਾ ਸੀ, ਗ੍ਰੇਟ, ਬਿਲਕੁਲ ਸਹੀ ਹੈ। ਇਹਨਾਂ ਨੇ ਐਕਚੁਅਲੀ ਨਾ ਸੰਸਕ੍ਰਿਤ ਦੇ ਵਿਆਕਰਣ ਚਿੰਤਨ ਨੂੰ ਆਪਣਾ ਵਿਸ਼ਾ ਬਣਾਇਆ ਸੀ, ਉਹਦੇ ਬਾਰੇ ਖੋਜ ਕਰ ਰਹੀ ਸੀ, ਉਹਦੇ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਚਿੰਨ੍ਹ ਵਿਗਿਆਨ ਦੇ ਬਾਰੇ ਗੱਲ ਕੀਤੀ। ਤਾਂ ਹੁਣ ਇੱਥੋਂ ਸਾਨੂੰ ਪ੍ਰਸ਼ਨ ਦੇ ਵਿੱਚੋਂ ਹੀ ਇੱਕ ਹੋਰ ਉੱਤਰ ਮਿਲ ਗਿਆ ਨਾ ਕਿ ਚਿੰਨ੍ਹ ਵਿਗਿਆਨ ਕਿਸ ਨੇ ਆਧਾਰ ਬਣਾਇਆ? ਸੋਸਿਓਰ ਨੇ, ਠੀਕ ਹੈ। ਤਾਂ ਇਹ ਵੀ ਨਾਲ ਦੇ ਨਾਲ ਹੀ ਤੁਸੀਂ ਅਲੱਗ ਕੁਐਸਚਨ ਨੂੰ ਯਾਦ ਰੱਖ ਸਕਦੇ ਹੋ। ਓਕੇ, ਅੱਗੇ ਚਲਦੇ ਹਾਂ। ਨੌਵਾਂ ਕੁਐਸਚਨ, ਵਿਆਕਰਣ ਕੀ ਹੁੰਦਾ ਹੈ? ਭਾਸ਼ਾ ਦਾ ਨੇਮ ਪ੍ਰਬੰਧ, ਭਾਸ਼ਾ ਦਾ ਕਰਮ ਪ੍ਰਬੰਧ, ਭਾਸ਼ਾ ਦਾ ਸੰਭਾਵਨਾ ਦਾ ਪ੍ਰਬੰਧ, ਕੋਈ ਨਹੀਂ। ਨੌਵੇਂ ਲਈ ਉੱਤਰ ਕਰੋ, ਵਿਆਕਰਣ ਕੀ ਹੈ? Yes please. ਔਰ ਇਹ ਕੁਐਸਚਨ ਦੱਸਣ ਦੀ ਜ਼ਰੂਰਤ ਨਹੀਂ ਹੈ, ਸ਼ਾਇਦ ਬੱਚਿਆਂ ਨੂੰ ਰੱਟ ਹੀ ਗਿਆ ਹੋਣਾ, ਕਿੰਨੀ ਵਾਰੀ ਆਇਆ ਹੋਇਆ ਹਾਈ ਲੈਵਲ ਦੇ ਐਗਜ਼ਾਮਸ ਵਿੱਚ, ਸਪੈਸ਼ਲੀ ਯੂਜੀਸੀ ਵਗੈਰਾ, ਰਾਈਟ? ਨੌਵੇਂ ਲਈ ਇਹ ਉੱਤਰ ਲਗਾ ਰਹੇ ਹੋ, ਬਿਲਕੁਲ ਇਹ ਹੈਗਾ ਭਾਸ਼ਾ ਦਾ ਨੇਮ ਪ੍ਰਬੰਧ। ਦੇਖੋ, ਨੇਮ ਦਾ ਮਤਲਬ ਕੀ ਹੋ ਗਿਆ? ਨਿਯਮ, ਰਾਈਟ? ਤਾਂ ਵਿਆਕਰਣ ਹੁੰਦਾ ਹੀ ਕੀ ਹੈ? ਵਿਆਕਰਣ ਦੇ ਵਿੱਚ ਤਾਂ ਸਾਡੇ ਸਾਹਮਣੇ ਆਂਦੇ ਹੀ ਰੂਲਸ ਹੈ, ਇਹ ਸਾਨੂੰ ਪਤਾ ਹੈ। ਤਾਂ ਇਹਦਾ ਮਤਲਬ ਜਿਹੜਾ ਵਿਆਕਰਣ ਹੋਊਗਾ, ਇਹ ਕੀ ਬਣ ਜਾਏਗਾ? ਭਾਸ਼ਾ ਦਾ ਨੇਮ ਪ੍ਰਬੰਧ ਬਣ ਜਾਊਗਾ, ਠੀਕ ਹੈ। ਹੁਣ ਇਹ ਜਿਹੜਾ ਨੇਮ ਪ੍ਰਬੰਧ ਹੈ, ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਇੱਕ ਤਰ੍ਹਾਂ ਦਾ ਸਿਸਟਮ ਹੁੰਦਾ ਹੈ, ਰਾਈਟ? ਇਹ ਵੀ ਕੁਐਸਚਨ ਆਇਆ ਹੋਇਆ ਹੈ। ਕਿੱਦਾਂ ਦਾ ਸਿਸਟਮ ਹੈ? ਕਿ ਇਹਦੇ ਸਿਸਟਮ ਦੇ ਵਿੱਚ ਬੰਨ ਕੇ ਅਸੀਂ ਇੱਕ ਭਾਸ਼ਾ ਨੂੰ ਅਰਥਾਂ ਦੇ ਵਾਸਤੇ ਪੇਸ਼ ਕਰਦੇ ਹਾਂ। ਦੇਖੋ, ਭਾਸ਼ਾ ਦਾ ਮਤਲਬ ਇਹ ਹੈ ਕਿ ਜੋ ਤੁਸੀਂ ਦੱਸਣਾ ਚਾਹੁੰਦੇ ਹੋ, ਉਹ ਸਾਹਮਣੇ ਵਾਲਾ ਪਰਸਨ ਉਹਨੂੰ ਸਮਝ ਜਾਏ, ਉਹਨੂੰ ਗ੍ਰਹਿਣ ਕਰ ਲੇ ਕਿ ਅਸੀਂ ਕਹਿਣਾ ਕੀ ਚਾਹੁੰਦੇ ਹਾਂ। ਯਾਨੀ ਇੱਕ ਤਰ੍ਹਾਂ ਸਾਡੇ ਜਿਹੜੇ ਅਰਥ ਨੇ, ਉਹ ਚਾਹੁੰਦੇ ਨੇ ਕਿ ਸਾਨੂੰ ਪਤਾ ਚੱਲਣ, ਹੈ ਨਾ? ਤਾਂ ਨੇਮ ਪ੍ਰਬੰਧ ਤੁਹਾਨੂੰ ਐਦਾਂ ਹੀ ਕੈਪੇਬਲ ਕਰਦੇ ਹੈ ਕਿ ਤੁਸੀਂ ਭਾਸ਼ਾ ਨੂੰ ਦੂਜੇ ਨੂੰ ਸਮਝਾ ਪਾਉਂਦੇ ਹੋ, ਠੀਕ ਹੈ। ਹੁਣ ਜਿਵੇਂ ਅਸੀਂ ਨੇਮ ਪ੍ਰਬੰਧ ਦੀ ਐਗਜ਼ਾਮਪਲ ਲਈਏ, ਭੈਣ ਚੂਰੀ ਕੁੱਟਦੀ ਹੈ, ਠੀਕ ਹੈ। ਦੂਸਰਾ, ਭਰਾ ਚੂਰੀ ਖਾਂਦਾ ਹੈ, ਫਿਰ ਬਾਪੂ ਜੀ ਹਲ ਵਾਹੁੰਦੇ ਹਨ। ਹੁਣ ਤੁਸੀਂ ਇਹਨਾਂ ਤਿੰਨਾਂ ਨੂੰ ਦੇਖੋ ਤਾਂ ਤੁਹਾਨੂੰ ਇਹਦੇ ਵਿੱਚ ਇੱਕ ਨੇਮ ਪ੍ਰਬੰਧ ਨਜ਼ਰ ਆਏਗਾ। ਕਿਹੜਾ? ਕਰਤਾ, ਕਰਮ ਤੇ ਕਿਰਿਆ, ਰਾਈਟ? ਇਹਨਾਂ ਤਿੰਨਾਂ ਦਾ ਨੇਮ ਪ੍ਰਬੰਧ ਤੁਹਾਨੂੰ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਭੈਣ ਦੀ ਗੱਲ ਕੀਤੀ, ਭਰਾ ਦੀ ਗੱਲ ਕੀਤੀ ਜਾਂ ਬੱਚੇ ਦੀ ਗੱਲ ਕੀਤੀ, ਤਿੰਨਾਂ ਵਾਕਾਂ ਦੇ ਵਿੱਚ ਇਹ ਤਿੰਨੋਂ ਸ਼ਬਦ ਕੀ ਨੇ ਜੀ? ਕਰਤਾ ਹੈਗੇ ਆ, ਸਾਨੂੰ ਸਭ ਨੂੰ ਪਤਾ ਹੈ, ਰਾਈਟ? ਓਕੇ। ਜੇ ਅਸੀਂ ਇਹਨਾਂ ਨੂੰ ਵਾਕ ਤੋਂ ਬਾਹਰ ਲੈ ਲਈਏ, ਯਾਨੀ ਅਸੀਂ ਪੂਰਾ ਵਾਕ ਨਹੀਂ ਪੜ੍ਹ ਰਹੇ, ਅਸੀਂ ਸਿਰਫ ਸ਼ਬਦ ਪੜ੍ਹ ਰਹੇ ਹਾਂ, ਭੈਣ, ਭਰਾ, ਬਾਪੂ, ਤਾਂ ਸਾਨੂੰ ਕੀ ਪਤਾ ਚੱਲਦਾ ਹੈ ਕਿ ਇਹ ਤਿੰਨੋਂ ਦੇ ਤਿੰਨੋਂ ਸ਼ਬਦ ਨਾਵ ਸ਼੍ਰੇਣੀ ਦੇ ਵਿੱਚ ਵੀ ਆਉਂਦੇ ਨੇ। ਇੱਕ ਟਾਈਮ ਤੇ ਕਰਤਾ ਵੀ ਹੋ ਗਏ, ਦੂਸਰੇ ਟਾਈਮ ਤੇ ਇਹ ਨਾਵ ਸ਼੍ਰੇਣੀ ਦੇ ਵਿੱਚ ਵੀ ਸ਼ਬਦ ਆ ਗਏ, ਠੀਕ ਹੈ। ਓਕੇ, ਕੀ ਇਹਨਾਂ ਦੇ ਵਿੱਚ ਕੋਈ ਹੋਰ ਸਿਮਿਲੈਰਿਟੀ ਹੈਗੀ ਹੈ? ਬਿਲਕੁਲ ਹੈਗੀ ਹੈ। ਭੈਣ, ਭਰਾ ਤੇ ਬਾਪੂ ਸਾਰੇ ਦੇ ਸਾਰੇ ਇੱਕ ਵਚਨ ਨੇ, ਰਾਈਟ? ਨਾਵ ਦੇ ਵਿੱਚ ਇੱਕ ਵਚਨ ਸ਼ਬਦ ਹੈਗੇ ਨੇ, ਸਮਝ ਗਏ? ਕੀ ਹੋਰ ਕੁਝ ਵੀ ਦੇਖ ਸਕਦੇ ਆਪਾਂ ਗ੍ਰਾਮੈਟਿਕਲੀ? ਬਿਲਕੁਲ।
ਭੈਣ ਕੀ ਹੈ ਜੀ? ਇਸਤਰੀ ਲਿੰਗ ਹੈ। ਭਰਾ ਤੇ ਬਾਪੂ ਇਹ ਕੀ ਹੈਗੇ ਨੇ? ਇਹ ਹੈਗੇ ਨੇ ਪੁਲਿੰਗ, ਹੈ ਨਾ? ਤਾਂ ਐਦਾਂ ਤੁਹਾਨੂੰ ਪਤਾ ਚੱਲਿਆ ਕਿ ਇੱਕੋ ਹੀ ਵਾਕ ਦੇ ਵਿੱਚ ਇੱਕੋ ਹੀ ਸ਼ਬਦ ਦੇ ਨਾਲ ਬਹੁਤ ਸਾਰੇ ਸੰਕਲਪ ਜਿਹੜੇ ਗ੍ਰਾਮਰ ਦੇ ਹੁੰਦੇ ਨੇ, ਉਹ ਸਾਡੇ ਸਾਹਮਣੇ ਆਉਂਦੇ ਆ। ਓਕੇ, ਤਾਂ ਇਹਨਾਂ ਸਾਰਿਆਂ ਨੂੰ ਹੀ ਆਪਾਂ ਮਾਈਂਡ 'ਚ ਰੱਖਣਾ ਹੈ। ਅੱਗੇ ਸੰਬੰਧਕ, ਯੋਜਕ ਅਤੇ ਨਿਪਾਤ, ਇਹ ਤੁਸੀਂ ਦੱਸੋ ਜੀ ਕੀ ਹੁੰਦੇ ਨੇ? ਵਿਆਕਰਨਿਕ ਇਕਾਈਆਂ ਹੁੰਦੀਆਂ, ਸ਼ਬਦ ਸ਼੍ਰੇਣੀਆਂ ਹੁੰਦੀਆਂ, ਵਿਆਕਰਨਿਕ ਸ਼੍ਰੇਣੀਆਂ ਹੁੰਦੀਆਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਸੰਬੰਧਕ, ਯੋਜਕ ਅਤੇ ਨਿਪਾਤ ਇਹ ਕੀ ਹੁੰਦੇ ਨੇ? ਯੈਸ ਪਲੀਜ਼, ਦਸਵੇਂ ਦੇ ਲਈ ਉੱਤਰ ਕਰੋ। ਹਾਂਜੀ, ਦਸਵੇਂ ਦਾ ਬੀ। Okay, very good. ਇਹ ਹੁੰਦੇ ਨੇ ਜੀ ਸਾਡੇ ਸਾਹਮਣੇ ਸ਼ਬਦ ਸ਼੍ਰੇਣੀਆਂ, ਹਨਾ? ਇਹ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਨਿਪਾਤ, ਇਹ ਸਾਰੇ ਦੇ ਸਾਰੇ ਹੀ ਪੰਜਾਬੀ ਦੇ ਵਿੱਚ ਵਿਆਕਰਨ ਦੇ ਵਿੱਚ ਸ਼ਬਦ ਸ਼੍ਰੇਣੀਆਂ ਵਿੱਚ ਆਉਂਦੇ ਨੇ, ਹੈਨਾ? ਫਿਰ ਇਸ ਤੋਂ ਬਾਅਦ ਅਗਰ ਅਸੀਂ ਗੱਲ ਕਰਦੇ ਹਾਂ ਵਿਆਕਰਨਿਕ ਇਕਾਈਆਂ ਦੀ, ਤਾਂ ਵਿਆਕਰਨਿਕ ਇਕਾਈਆਂ ਦੇ ਵਿੱਚ ਕੀ ਕੀ ਸ਼ਾਮਿਲ ਹੁੰਦਾ ਹੈ? ਇੱਕ ਤਾਂ ਹੁੰਦੇ ਨੇ ਵਾਕ, ਦੂਸਰੇ ਹੁੰਦੇ ਨੇ ਉਪਵਾਕ ਤੇ ਤੀਸਰੇ ਹੁੰਦੇ ਨੇ ਵਾਕੰਸ਼। ਠੀਕ ਹੈ ਜੀ, ਇਹ ਹੋ ਗਏ ਵਿਆਕਰਨਿਕ ਇਕਾਈਆਂ। ਫਿਰ ਇੱਥੇ ਆ ਜਾਂਦਾ ਹੈ ਵਿਆਕਰਨਿਕ ਸ਼੍ਰੇਣੀਆਂ। ਵਿਆਕਰਨਿਕ ਸ਼੍ਰੇਣੀਆਂ 'ਚ ਕੌਣ ਕੌਣ ਆਏਗਾ? ਵਚਨ, ਲਿੰਗ, ਪੁਰਖ, ਕਾਲ, ਪੱਖ, ਮਨੋਦਸ਼ਾ ਯਾਨੀ ਕਿ ਮੂਡ, ਹੈ ਨਾ, ਫਿਰ ਵਾਚ ਤੇ ਕਾਰਕ। ਇਹ ਸਾਰੇ ਦੇ ਸਾਰੇ ਵਿਆਕਰਨਿਕ ਸ਼੍ਰੇਣੀਆਂ ਦੇ ਵਿੱਚ ਆਉਣਗੇ। ਠੀਕ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਤਿੰਨਾਂ ਦੇ ਵਿੱਚ ਡਿਫਰੈਂਸ ਪਤਾ ਹੋਣਾ ਚਾਹੀਦਾ ਹੈ। ਸ਼ਬਦ ਸ਼੍ਰੇਣੀਆਂ ਕਿਹੜੀਆਂ ਹੁੰਦੀਆਂ, ਵਿਆਕਰਨਿਕ ਸ਼੍ਰੇਣੀਆਂ ਕਿਹੜੀਆਂ ਹੁੰਦੀਆਂ ਤੇ ਵਿਆਕਰਨਿਕ ਇਕਾਈਆਂ ਕਿਹੜੀਆਂ ਹੁੰਦੀਆਂ। ਜਦੋਂ ਮੈਂ ਗੱਲ ਕੀਤੀ ਸ਼ਬਦ ਸ਼੍ਰੇਣੀਆਂ, ਕਿੱਥੋਂ ਪਤਾ ਚੱਲ ਸਕਦਾ ਹੈ? ਪੰਜਾਬੀ ਦੇ ਵਿੱਚ ਜਿਹੜੇ ਵੀ ਅਸੀਂ ਸ਼ਬਦ ਵਰਤਦੇ ਹਾਂ, ਮੁੰਡਾ, ਕੁੜੀ, ਹਨਾ, ਜਾਂ ਫਿਰ ਮਾਤਾ, ਪਿਤਾ, ਕੋਈ ਵੀ ਐਦਾਂ ਦੇ ਸ਼ਬਦ, ਉਹਨਾਂ ਨੂੰ ਅਸੀਂ ਨਾਂਵ ਦੇ ਵਿੱਚ ਰੱਖ ਲੈਂਦੇ ਹਾਂ, ਪੜਨਾਂਵ ਦੇ ਵਿੱਚ ਰੱਖਦੇ ਹਾਂ, ਜਾਂ ਉਹਨਾਂ ਦੀ ਕੋਈ ਵਿਸ਼ੇਸ਼ਤਾ ਵਾਲੇ ਸ਼ਬਦ ਵੀ ਤਾਂ ਹੁੰਦੇ ਨੇ ਨਾ ਪੰਜਾਬੀ 'ਚ, ਜਿਸ ਤਰ੍ਹਾਂ ਸੋਹਣਾ ਹੋ ਗਿਆ, ਇੱਕ ਦੋ ਤਿੰਨ ਗਿਣਤੀ ਹੋ ਗਈ, ਇਹ ਸਾਰੇ ਵੀ ਕਿੰਦੇ 'ਚ ਆ ਜਾਂਦੇ ਨੇ? ਸ਼ਬਦਾਂ ਵਿੱਚ ਆ ਜਾਂਦੇ ਆ। ਖਾਣਾ, ਪੀਣਾ, ਹੱਸਣਾ, ਇਹ ਕਿਹਦੇ 'ਚ ਆਉਂਦੇ ਨੇ? ਇਹ ਵੀ ਸ਼ਬਦ ਵਿੱਚ, ਯਾਨੀ ਕਿ ਇਹਨੂੰ ਅਸੀਂ ਸ਼ਬਦ ਸ਼੍ਰੇਣੀਆਂ ਵਿੱਚ ਰੱਖ ਲਿਆ। ਓਕੇ, ਫਿਰ ਕੁਛ ਇੱਕ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਦੱਸਦੀਆਂ ਕਿ ਪਾਰਟਿਕੂਲਰ ਜਿਹੜਾ ਸ਼ਬਦ ਹੈ ਉਹ ਸਾਡੀ ਵਿਆਕਰਨ ਦੇ ਵਿੱਚ ਲਿੰਗ ਹੈਗਾ, ਪੁਲਿੰਗ ਹੈਗਾ, ਪੁਰਖ ਹੈਗਾ, ਕਾਲ ਹੈਗਾ, ਜਾਂ ਫਿਰ ਵਾਚ ਹੈ ਜਾਂ ਕਾਰਕ ਹੈ, ਕਿਹਦੇ ਵਿੱਚ ਫਾਲ ਕਰਦਾ ਹੈ, ਤਾਂ ਉਹਨਾਂ ਸਾਰਿਆਂ ਨੂੰ ਅਸੀਂ ਵਿਆਕਰਨਿਕ ਸ਼੍ਰੇਣੀਆਂ ਮੰਨ ਲੈਂਦੇ ਹਾਂ।
ਫਿਰ ਜੀ ਅਲੱਗ-ਅਲੱਗ ਇਕਾਈਆਂ ਨੂੰ ਮਿਲਾ ਕੇ ਇੱਕ ਵੱਡੀ ਇਕਾਈ ਬਣਦੀ ਹੈ। ਸਭ ਤੋਂ ਵੱਡੀ ਇਕਾਈ ਕਿਹੜੀ ਹੁੰਦੀ ਹੈ? ਵਾਕ ਹੁੰਦੀ ਹੈ, ਹੈ ਨਾ? ਤਾਂ ਵਾਕ ਕਿਹਦੇ ਤੋਂ ਬਣੇਗਾ? ਵਾਕੰਸ਼ਾਂ ਤੋਂ ਬਣੇਗਾ, ਉਪਵਾਕ ਤੋਂ ਬਣੇਗਾ। ਤਾਂ ਐਦਾਂ ਹੀ ਵਾਕੰਸ਼, ਉਪਵਾਕ ਤੇ ਵਾਕ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਨੇ, ਇਹ ਫਿਰ ਵਿਆਕਰਨਿਕ ਇਕਾਈਆਂ ਦੇ ਵਿੱਚ ਆ ਜਾਣਗੀਆਂ, ਜਿਨ੍ਹਾਂ ਦੇ ਨਾਲ ਮਿਲ ਕੇ ਸਾਡੀ ਸਭ ਤੋਂ ਵੱਡੀ ਇਕਾਈ ਬਣੂਗੀ, ਰਾਈਟ? ਓਕੇ, ਤਾਂ ਇੱਥੇ ਅਸੀਂ ਅੱਜ ਦਾ ਸੈਸ਼ਨ ਕਰਦੇ ਹਾਂ ਓਵਰ, ਤੇ ਮੇਰੀ ਹੁਣ ਟਰਾਈ ਰਹੂਗੀ ਕਿ ਇਸ ਤੋਂ ਬਾਅਦ ਮੈਂ ਤੁਹਾਨੂੰ ਕੋਈ ਗੈਪ ਨਾ ਦਿਆਂ। ਲੋਹੜੀ ਦੇ ਕਰਕੇ ਥੋੜਾ ਜਿਹਾ ਫਿਰ ਤੋਂ ਗੈਪ ਆ ਗਿਆ ਇੱਕ ਦੋ ਦਿਨ ਦਾ, ਠੀਕ ਹੈ? ਤਾਂ ਅੱਜ ਤੋਂ ਬਾਅਦ ਹੁਣ ਤੁਹਾਡਾ ਹੋਪਫੁਲੀ ਗੈਪ ਨਹੀਂ ਆਊਗਾ। ਈਵਨ ਸੰਡੇ ਨੂੰ ਵੀ ਤੁਹਾਡੇ ਮੌਕ ਟੈਸਟ ਹੋਇਆ ਕਰਨਗੇ, ਤਾਂ ਪੂਰੇ ਛੇ ਦਿਨ ਚੰਗੀ ਤਰ੍ਹਾਂ ਪੜੋ, ਠੀਕ ਹੈ? ਅੱਜ ਤਾਂ ਅਸੀਂ ਪਾਰਟਿਕੂਲਰ ਪੜ੍ਹ ਰਹੇ ਹਾਂ ਤਾਂ ਸਾਨੂੰ ਜ਼ਿਆਦਾ ਈਜ਼ੀ ਪੀਜ਼ੀ ਲੱਗਦਾ ਹੈ। ਬਾਅਦ ਦੇ ਵਿੱਚ ਜੰਬਲ ਕਰਕੇ ਕੁਐਸਚਨ ਜਿਹੜੇ ਨੇ, ਉਹ ਆਪਾਂ ਐਵਰੀ ਸੰਡੇ ਡਿਸਕਸ ਕਰਿਆ ਕਰਾਂਗੇ, ਠੀਕ ਹੈ? ਜਿਸ ਦਾ ਟਾਈਮ ਰਹੇਗਾ ਸਵੇਰ ਗਿਆਰਾਂ ਵਜੇ ਦਾ। ਓਕੇ, ਤਾਂ ਡੇਲੀ ਫੇਰ ਸਾਢੇ ਅੱਠ ਵਜੇ ਸੈਸ਼ਨ ਨੂੰ ਜ਼ਰੂਰ ਜੁਆਇਨ ਕਰ ਲਿਆ ਕਰੋ। I hope ਕਿ ਤੁਹਾਨੂੰ ਸੈਸ਼ਨ ਸਮਝ ਆਇਆ ਹੋਊਗਾ, ਕੁਝ ਨਾ ਕੁਝ ਤੁਸੀਂ ਸਿੱਖ ਵੀ ਲਿਆ ਹੋਊਗਾ, ਤੇ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰੋ, ਆਪਣੇ ਸਟੱਡੀ ਗਰੁੱਪਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ, ਠੀਕ ਹੈ ਜੀ? Thank you so very much. Good night everybody, take a very good care of yourself. Bye bye.